ਇਹ ਤਸਵੀਰਾਂ ਫਗਵਾੜਾ ਦੀਆਂ ਨੇ, ਜਿੱਥੇ ਇੱਕ ਮੌਜੂਦਾ ਸਰਪੰਚ ਦੀ ਦੁਕਾਨ ਤੇ ਫਾਇਰਿੰਗ ਹੋਈ ਹੈ। ਜੀ ਹਾਂ, ਤਸਵੀਰਾਂ ਫਗਵਾੜਾ ਤੋਂ ਸਾਹਮਣੇ ਆਈਆਂ, ਜਿੱਥੇ ਮੌਜੂਦਾ ਸਰਪੰਚ ਦੇ ਦੁਕਾਨ ਦੇ ਉੱਤੇ ਤਾਬੜਤੋੜ ਫਾਇਰਿੰਗ ਦੋ ਨੌਜਵਾਨਾਂ ਵੱਲੋਂ ਕੀਤੀ ਗਈ ਹੈ। ਇਹ ਸੀਸੀਟੀਵੀ ਉਸੇ ਫਾਇਰਿੰਗ ਦੀ ਹੈ, ਤੁਸੀਂ ਵੇਖ ਸਕਦੇ ਹੋ ਸੀਸੀਟੀਵੀ 'ਚ ਦੋ ਨੌਜਵਾਨ ਜੋ ਨੇ ਬਾਈਕ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਉਸ ਤੋਂ ਬਾਅਦ ਉਹਦੇ ਵਿੱਚੋਂ ਇੱਕ ਨੌਜਵਾਨ ਜਿਹੜਾ ਹੈਗਾ ਬਾਈਕ ਤੋਂ ਉਤਰ ਕੇ ਤਾਬੜਤੋੜ ਫਾਇਰਿੰਗ sarpanch di dukaan ਤੇ ਕਰ ਦਿੱਤਾ ਹੈ। ਸੀਸੀਟੀਵੀ 'ਚ ਤੁਸੀਂ ਦੇਖ ਸਕਦੇ ਹੋ ਦੋ ਨੌਜਵਾਨ ਬਾਈਕ ਤੇ ਆਉਂਦੇ ਨੇ, ਜਿਸ 'ਚ ਜਿਹੜਾ ਬਾਈਕ ਚਲਾ ਰਿਹਾ ਹੁੰਦਾ ਉਹ ਨੌਜਵਾਨ ਬਾਈਕ ਤੇ ਹੀ ਬੈਠਾ ਰਹਿੰਦਾ ਹੈ ਤੇ ਪਿੱਛੇ ਵਾਲਾ ਇੱਕ ਨੌਜਵਾਨ ਜਿਹੜਾ ਹੈਗਾ ਉਹਨੇ ਅ, ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਮੂੰਹ ਤੇ ਕੰਬਲ ਲਿੱਤਾ ਹੋਇਆ, ਆਪਣੇ ਮੂੰਹ ਨੂੰ ਪੂਰਾ ਕਵਰ ਕੀਤਾ ਹੋਇਆ। ਉਸ ਤੋਂ ਬਾਅਦ ਉਹ ਬਾਈਕ ਤੋਂ ਉਤਰ ਕੇ ਦੁਕਾਨ ਦੇ ਸਾਹਮਣੇ ਆਉਂਦਾ ਹੈ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕਰਦਾ ਹੈ। ਪਹਿਲੇ ਜਿਹੜਾ ਉਹਦੀ ਬੰਦੂਕ ਹੁੰਦੀ ਹੈ ਉਸ ਤੋਂ ਗੋਲੀ ਨਹੀਂ ਚੱਲਦੀ ਹੈ, ਉਹ ਗੁੱਸੇ 'ਚ ਵੀ ਨਜ਼ਰ ਆਉਂਦਾ। ਤੁਸੀਂ ਵੇਖ ਸਕਦੇ ਹੋ ਦੋ ਵਾਰੀ ਇਸ ਨੌਜਵਾਨ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਦੋ ਤਿੰਨ ਵਾਰੀ, ਲੇਕਿਨ ਗੋਲੀ ਨਹੀਂ ਚੱਲਦੀ ਹੈ। ਤੇ ਉਸ ਤੋਂ ਬਾਅਦ ਦੋ ਤਿੰਨ ਵਾਰ ਵ- ਕੋਸ਼ਿਸ਼ ਕਰਨ ਤੋਂ ਬਾਅਦ ਉਹ ਨੌਜਵਾਨ ਜਿਹੜਾ ਹੈਗਾ ਉਹ ਫਾਇਰਿੰਗ ਕਰਦਾ ਹੈ ਤੇ ਦੁਕਾਨ ਤੇ ਫਾਇਰਿੰਗ ਕਰਕੇ ਉਸ ਤੋਂ ਬਾਅਦ ਚੁੱਪਚਾਪ ਆ ਕੇ ਬਾਈਕ ਤੇ ਬੈਠ ਜਾਂਦਾ ਹੈ ਤੇ ਦੋਵੇਂ ਨੌਜਵਾਨ ਫਰਾਰ ਹੋ ਜਾਂਦੇ ਨੇ। ਫਗਵਾੜਾ ਤੋਂ ਇਹ ਤਸਵੀਰ ਸਾਹਮਣੇ ਆਈ ਹੈ, ਜਿੱਥੇ ਅ, ਪਿੰਡ ਬੁਹਾਨੀ ਤੇ ਜਿਹੜਾ ਹੈਗਾ ਵਾ ਮੌਜੂਦਾ ਸਰਪੰਚ ਦੀ ਦੁਕਾਨ ਤੇ ਦੋ ਅਣਪਛਾਤਿਆਂ ਵੱਲੋਂ ਫਾਇਰਿੰਗ ਕੀਤੀ ਗਈ ਹੈ। ਪੂਰੀ ਘਟਨਾ ਜਿਹੜੀ ਹੈਗੀ ਉੱਥੇ ਲੱਗੇ ਸੀਸੀਟੀਵੀ 'ਚ ਕੈਦ ਹੋ ਗਈ। ਜਾਣਕਾਰੀ ਮੁਤਾਬਕ ਛੇ ਰਾਊਂਡ ਫਾਇਰਿੰਗ ਇਹ ਨੌਜਵਾਨਾਂ ਵੱਲੋਂ ਕੀਤੀ ਗਈ ਹੈ ਤੇ ਸਾਫ਼ ਤੌਰ ਤੇ ਉਸ ਤੋਂ ਬਾਅਦ ਜਦੋਂ ਸਰਪੰਚ ਜਿਹੜੇ ਹੈਗੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਦਾ ਸਾਫ਼ ਤੌਰ ਤੇ ਇੱਕ ਹੀ ਗੱਲ ਕਹਿਣਾ ਕਿ ਉਹਨਾਂ ਦੀ ਤਾਂ ਕਿਸੇ ਨਾਲ ਦੁਸ਼ਮਣੀ ਵੀ ਨਹੀਂ ਹੈਗੀ, ਪਰ ਇਹੋ ਜਿਹੀ ਘਟਨਾ ਜਿਹੜੇ ਹੈਗੇ ਆ ਅ, ਵਾਪਰੀ ਜ਼ਰੂਰ ਹੈ। ਮੌਜੂਦਾ ਸਰਪੰਚ ਦੇ ਜਿਹੜੀ ਦੁਕਾਨ ਤੇ ਹੈਗਾ ਪਿੰਡ ਬੁਹਾਨੀ ਜੀ ਇਹ ਘਟਨਾ ਵਾਪਰੀ ਹੈ, ਜਿੱਥੇ ਮੌਜੂਦਾ ਸਰਪੰਚ ਦੀ ਦੁਕਾਨ ਤੇ ਸ਼ਰੇਆਮ ਦੋ ਨੌਜਵਾਨਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ। ਸੁਣੋ ਸਰਪੰਚ ਤੋਂ ਇਹ ਘਟਨਾ ਕਿਵੇਂ ਵਾਪਰੀ।
ਭੁਪਿੰਦਰ ਸਿੰਘ, ਮੌਜੂਦਾ ਸਰਪੰਚ।
ਹਾਂਜੀ ਸਰ, ਕਿ ਪਿੰਡ ਦੇ ਵਿੱਚ ਤੁਸੀਂ ਖੜੇ ਆ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਰਾਤੀ ਕੋਈ ਅਣਪਛਾਤੇ ਬੰਦਿਆਂ ਦਾ ਹੈ ਜੀ, ਅਹ ਸ਼ਟਰਾਂ ਦੇ ਵਿੱਚ ਜਿੱਦਾਂ ਬੰਦ ਦੁਕਾਨਾਂ ਦੇ ਗੋਲੀਆਂ ਚੱਲੀਆਂ। ਉਸ ਤੋਂ ਬਾਅਦ 'ਚ ਤਾਂ ਸਾਨੂੰ ਸਵੇਰੇ ਥੋੜਾ ਲੇਟ ਪਤਾ ਲੱਗਿਆ। ਅਸੀਂ ਤਾਂ ਰੋਜ਼ ਦੀ ਤਰ੍ਹਾਂ ਆ ਕੇ ਆਪਣੇ ਸ਼ਟਰ ਖੋਲ੍ਹ ਲਏ ਆ ਤਾਂ ਆਪਣਾ ਕੰਮ ਸ਼ੁਰੂ ਕਰ ਦਿੱਤਾ।
ਤੇ ਸਰ, ਗੋਲੀਆਂ ਚੱਲਣ ਦਾ ਕੋਈ ਕਾਰਨ, ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕੀ, ਕਿਹੜੇ ਵਿਅਕਤੀਆਂ ਨੇ ਚਲਾਈਆਂ, ਕਿੱਥੇ ਦੇ ਰਹਿੰਦੇ ਆ, ਕੋਈ ਆਇਆ ਸਾਹਮਣੇ?
ਨਹੀਂ, ਸਾਡੇ ਜਾਣੀ ਕਿ ਸਾਡੇ ਨਾਲ ਕਿਸੇ ਦੀ ਕੋਈ ਰੰਜਿਸ਼ ਵੈਸੇ ਹੈ ਨਹੀਂ ਹੈ।
ਕੀ ਕਾਰਨ ਕੀ ਹੈ ਫਿਰ ਗੋਲੀਆਂ ਚਲਾਉਣ ਦਾ?
ਕਾਰਨ ਦਾ ਹਾਲੇ ਕੁਛ ਨਹੀਂ ਪਤਾ ਜੀ। ਸਾਡਾ ਤਾਂ ਜਾਣੀ ਕਿ ਕਿਸੇ ਨਾਲ ਕੋਈ ਜਾਣੀ ਕਿ ਪੰਚਾਇਤੀ ਰੌਲਾ ਵੀ ਨਹੀਂ ਹੋਇਆ ਕਦੀ ਕਿਸੇ ਦਾ, ਨਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ, ਨਾ ਕੋਈ ਵੈਰ ਵਿਰੋਧ ਆ ਕਿਸੇ ਨਾਲ।
ਤੇ ਕੋਈ ਕੈਮਰਿਆਂ ਦੇ ਵਿੱਚ ਵਿਅਕਤੀ ਆਏ ਜਿਹਨਾਂ ਨੇ?
ਕੈਮਰਿਆਂ ਵਿੱਚ ਦੋ ਵਿਅਕਤੀ ਆਏ ਆ ਜੀ।
ਅੱਛਾ ਜੀ।
ਹਾਂਜੀ, ਮੋਟਰਸਾਈਕਲ ਤੇ ਰਾਤ ਨੂੰ।
ਤੇ ਫਾਇਰਿੰਗ ਕਿੰਨੀ ਹੋਈ ਹੈ ਟੋਟਲ?
ਕੋਈ ਚਾਰ ਰੌਂਦ ਫਾਇਰ ਫਾਇਰ ਹੋਏ ਆ ਜੀ।
ਟੋਟਲ ਚਾਰ।
ਹਾਂਜੀ, ਦੋ ਦੋ ਜਿੰਦਾ ਸੀਗੇ, ਕਾਰਤੂਸ ਥੱਲੇ ਡਿੱਗੇ ਉਹ।
ਇਸ ਮਾਮਲੇ ਨੂੰ ਤੁਸੀਂ ਪੁਲਿਸ ਸ਼ਿਕਾਇਤ ਕੀਤੀ ਤੇ?
ਹਾਂਜੀ ਜੀ, ਆ ਕੇ ਦੇਖ ਗਏ ਉਹ ਸਾਰਾ ਕੁਛ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ ਹਾਂਜੀ, ਮੌਕੇ 'ਤੇ ਆ ਗਏ ਸੀਗੇ।
ਤੇ ਸੀਸੀਟੀਵੀ ਕੈਮਰੇ ਕਿੰਨੇ ਵਿਅਕਤੀ ਆਏ?
ਦੋ ਜਣੇ ਸੀਗੇ ਜੀ।
ਦੋ ਵਿਅਕਤੀ।
ਹਾਂਜੀ।
ਤੇ ਕਿੰਨੇ ਕੁ ਵਜੇ ਹੋਇਆ, ਕੋਈ ਪਤਾ?
ਰਾਤ ਦਾ ਕੋਈ ਇੱਕ ਡੇਢ ਵਜੇ ਦਾ ਹੈ ਜੀ।
ਤੇ ਪਹਿਲੋਂ ਵੀ ਕੋਈ ਇਦਾਂ ਹੀ ਕੋਈ ਗੱਲਬਾਤ ਤੁਹਾਡੇ ਨਾਲ
ਨਹੀਂ, ਪਹਿਲਾਂ ਕਦੀ ਕੁਛ ਨਹੀਂ ਹੋਇਆ ਜੀ।
ਕਿ ਕਿਸੇ ਨਾਲ ਤੁਹਾਡੀ ਕੋਈ ਲਾਗਬਾਜੀ ਹੋਵੇ ਜਾਂ ਲਾਗ ਡਾਟ ਵਗੈਰਾ?
ਨਹੀਂ, ਕੋਈ ਲਾਗਬਾਜੀ ਨਹੀਂ ਸਾਡਾ। ਨਹੀਂ ਜੀ, ਪਿੰਡ ਦੇ ਵਿੱਚ ਕੋਈ ਕਿਸੇ ਨਾਲ ਲਾਗਬਾਜੀ ਸਾਡੀ ਹੈ ਨਹੀਂ।
ਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਚਲੋ, ਜਿਹੜੇ ਜਿਨ੍ਹਾਂ ਨੇ ਕੀਤਾ ਇਹ, ਉਹ ਮੂਹਰੇ ਆਉਣੇ ਚਾਹੀਦੇ ਤੇ ਆ ਜੀ। ਬਾਕੀ ਜੋ ਵੀ ਹੈਗਾ ਪਤਾ ਲੱਗਣਾ ਚਾਹੀਦਾ ਕਿਹੜੇ ਬੰਦੇ ਆ।
ਆਪਣਾ ਕਾਰੋਬਾਰ ਕੀ ਹੈ ਸਾਰਾ ਇੱਥੇ?
ਸਾਡਾ ਵੈਸੇ ਦੋ ਤਿੰਨ ਕੰਮ ਆ ਸਾਡੇ, ਨਾਲ ਦੁੱਧ ਦੀ ਡੈਰੀ ਆ, ਨਾਲ ਦੁਕਾਨਦਾਰੀ ਆ ਸੈਂਟਰੀ ਹਾਰਡਵੇਅਰ ਦੀ।
ਤਾਂ ਸੁਣਿਆ ਤੁਸੀਂ, ਸਾਫ਼ ਤੌਰ ਤੇ ਸਰਪੰਚ ਨੇ ਪੂਰੀ ਘਟਨਾ ਬਾਰੇ ਦੱਸਿਆ, ਪੂਰੀ ਘਟਨਾ ਸੀਸੀਟੀਵੀ 'ਚ ਕੈਦ ਹੋਈ ਹੈ ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਹਨਾਂ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਹੈ, ਕੋਈ ਵੀ ਲੜਾਈ ਝਗੜਾ ਨਹੀਂ ਹੈ। ਫਿਰ ਵੀ ਇਹ ਨੌਜਵਾਨ ਹੁਣ ਕੌਣ ਸਨ ਹਜੇ ਤੱਕ ਨਹੀਂ ਸਾਫ਼ ਹੋਇਆ, ਕਿਉਂਕਿ ਉਹ ਨੌਜਵਾਨ ਜਿਸਨੇ ਫਾਇਰਿੰਗ ਕੀਤੀ ਉਸਨੇ ਆਪਣਾ ਮੂੰਹ ਪੂਰਾ ਲਪੇਟਿਆ ਹੋਇਆ ਸੀ ਕੰਬਲ ਦੇ ਨਾਲ, ਉਹਨੇ ਪੂਰਾ ਮੂੰਹ ਕਵਰ ਕੀਤਾ ਹੋਇਆ ਸੀ। ਤੇ ਇਹ ਦੋ ਨੌਜਵਾਨ ਜਿਹੜੇ ਹੈਗੇ ਅਣਪਛਾਤੇ ਰਾਤੀ ਆਉਂਦੇ ਨੇ ਤੇ ਸਿੱਧਾ ਸਰਪੰਚ, ਜਿਹੜੇ ਮੌਜੂਦਾ ਸਰਪੰਚ ਨੇ ਇਸ ਪਿੰਡ ਦੇ, ਉਹਨਾਂ ਦੀ ਦੁਕਾਨ ਤੇ ਫਾਇਰਿੰਗ ਕਰਕੇ ਤਾਬੜਤੋੜ ਚਲੇ ਜਾਂਦੇ ਨੇ। ਇਹ ਫੇਰ ਤੋਂ ਇੱਕ ਵਾਰ ਵੱਡੇ ਸਵਾਲ ਜਿਹੜੇ ਹੈਗਾ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਖੜੇ ਕਰ ਰਿਹਾ, ਕਿਉਂਕਿ ਇਹ ਪਹਿਲੀ ਘਟਨਾ ਨਹੀਂ ਹੈਗੀ। ਆਏ ਦਿਨ ਇਹੋ ਜਿਹੀ ਫਾਇਰਿੰਗ ਦੀ ਘਟਨਾ, ਗੋਲੀ ਚੱਲਣ ਦੀ ਘਟਨਾ ਪੰਜਾਬ 'ਚ ਆਮ ਹੋ ਗਈ ਹੈ। ਆਏ ਦਿਨ ਕਿਤੇ ਨਾ ਕਿਤੇ ਗੋਲੀ ਚੱਲ ਰਹੀ ਹੈ, ਸ਼ਰੇਆਮ ਲੁੱਟ ਖੋਹ ਹੋ ਰਹੀ ਹੈ, ਕਿਸੇ ਦਾ ਵੀ ਕਤਲ ਕੀਤਾ ਜਾ ਰਿਹਾ। ਇਹੋ ਜਿਹੇ ਵਾਰਦਾਤ ਪੰਜਾਬ 'ਚ ਬੜੀ ਆਮ ਜਿਹੀ ਗੱਲ ਹੋ ਗਈ ਹੈ ਤੇ ਹਰ ਵਾਰੀ ਜੋ ਹੈਗੇ ਸਵਾਲ ਖੜੇ ਹੁੰਦੇ ਆ ਕਾਨੂੰਨ ਵਿਵਸਥਾ ਤੇ ਤੇ ਭਗਵੰਤ ਸਰਕਾਰ ਤੇ। ਆਖਿਰਕਾਰ ਆਮ ਆਦਮੀ ਪਾਰਟੀ ਜੋ ਵੱਡੇ ਵੱਡੇ ਵਾਅਦੇ ਕਰਦੀ ਹੈ ਕਿ ਆਪਾਂ ਇਹ ਕਰ ਰਹੇ ਹਾਂ, ਉਸ ਵਿਚਕਾਰ ਜਦੋਂ ਪੰਜਾਬ ਦੀ ਇਸ ਤਰ੍ਹਾਂ ਦੀ ਤਸਵੀਰ ਸਾਹਮਣੇ ਆਉਂਦੀ ਹੈ ਤੇ ਵੱਡੇ ਸਵਾਲ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਖੜੇ ਹੋ ਜਾਂਦੇ ਨੇ ਸਿੱਧਾ ਤੌਰ ਤੇ। ਤੇ ਹੁਣ ਇਸ ਵਿਚਕਾਰ ਹੀ ਇੱਕ ਫੇਰ ਤੋਂ ਇਸ ਤਰ੍ਹਾਂ ਦੀ ਘਟਨਾ ਜੋ ਹੈ ਪੰਜਾਬ ਦੇ ਫਗਵਾੜਾ ਤੋਂ ਸਾਹਮਣੇ ਆਈ, ਜਿੱਥੇ ਸ਼ਰੇਆਮ ਜਿਹੜਾ ਪਿੰਡ ਦੇ ਸਰਪੰਚ ਨੇ ਉਹਨਾਂ ਦੀ ਦੁਕਾਨ ਦੇ ਉੱਤੇ ਫਾਇਰਿੰਗ ਹੋਈ ਹੈ। ਦੋ ਅਣਪਛਾਤੇ ਨੌਜਵਾਨ ਆਉਂਦੇ ਨੇ ਤੇ ਤਾਬੜਤੋੜ ਫਾਇਰਿੰਗ ਜਿਹੜੀ ਹੈਗੀ ਹੈ ਸਰਪੰਚ ਦੀ ਦੁਕਾਨ ਤੇ ਕਰਕੇ ਫਰਾਰ ਹੋ ਜਾਂਦੇ ਨੇ ਤੇ ਬਾਅਦ ਚ ਪੁਲਿਸ ਇੱਕ ਹੀ ਆਸ਼ਵਾਸਨ ਦੇ ਦਿੰਦੀ ਹੈ ਕਿ ਅਸੀਂ ਜਾਂਚ ਕਰ ਰਹੇ ਨੇ, ਲੇਕਿਨ ਵੱਡੇ ਸਵਾਲ ਹਜੇ ਵੀ ਉੱਥੇ ਹੀ ਨੇ ਕਿ ਆਖਿਰਕਾਰ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਦਿਨ ਬ ਦਿਨ ਬਦ ਤੋਂ ਬਦਤਰ ਹੋ ਰਹੀ ਹੈ। ਤੇ ਇਸ ਦੇ ਨਾਲ ਹੀ ਇਹ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਪੰਜਾਬ ਦਾ ਨੌਜਵਾਨ ਵੀ ਕਿੱਥੇ ਜਾ ਰਿਹਾ ਹੈ। ਦੇਖਿਆ ਜਾ ਸਕਦਾ ਤਸਵੀਰਾਂ 'ਚ ਸਾਫ਼ ਤੌਰ ਤੇ ਕਿ ਦੋ ਨੌਜਵਾਨ ਨੇ ਜਿਨ੍ਹਾਂ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਸਾਫ਼ ਤੌਰ ਤੇ ਵੱਡੇ ਸਵਾਲ ਫਿਰ ਤੋਂ ਕਿਤੇ ਨਾ ਕਿਤੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਖੜੇ ਹੋ ਰਹੇ ਨੇ। ਫਿਲਹਾਲ ਹੁਣ ਘਟਨਾ ਸਾਹਮਣੇ ਆਈ ਹੈ, ਸੀਸੀਟੀਵੀ 'ਚ ਕੈਦ ਹੋ ਗਈ ਹੈ। ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰਕਾਰ ਅ, ਇਸ ਦੇ ਪਿੱਛੇ ਕੌਣ ਹੈ, ਪੁਲਿਸ ਮਾਮਲੇ ਦੀ ਜਾਂਚ ਕਰੇਗੀ ਤੇ ਇਸ ਖਿਲਾਫ ਕੀ ਐਕਸ਼ਨ ਲਵੇਗੀ ਤੇ ਆਖਿਰਕਾਰ ਅ, ਕਦੋਂ ਤੱਕ ਪੁਲਿਸ ਕਾਮਯਾਬ ਹੋ ਪਾਵੇਗੀ ਇਹ ਪਤਾ ਲਗਾਉਣ 'ਚ ਕਿ ਇਸ ਦੇ ਪਿੱਛੇ ਆਖਿਰਕਾਰ ਇਸ ਫਾਇਰਿੰਗ ਕਰਨ ਦੇ ਪਿੱਛੇ ਜਿਹੜੇ ਨੌ ਦੋ ਨੌਜਵਾਨ ਸੀ ਉਹ ਕੌਣ ਸੀਗੇ ਤੇ ਆਖਿਰਕਾਰ ਇਸ ਦੇ ਪਿੱਛੇ ਉਹਨਾਂ ਦਾ ਕੀ ਮਕਸਦ ਸੀਗਾ ਜੋ ਉਹਨਾਂ ਨੇ ਸਰਪੰਚ ਦੀ ਦੁਕਾਨ ਤੇ ਗੋਲੀਆਂ ਚਲਾਈਆਂ। ਖੈਰ, ਇਹ ਤਾਂ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.